ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਹੁਣ ਵੱਡੇ ਗੱਭਰੂ ਹੁੰਦੇ ਜਾਂਦੇ ਸਨ। ਕਿਸ਼ੋਰ ਅਵਸਥਾ ਹੋ ਗਈ ਸੀ, ਪਰ ਦੁਨੀਆ ਦੇ ਕੰਮਾਂ ਵੱਲ ਧਿਆਨ ਨਾ ਲੱਗਾ। ਕਿਸ਼ੋਰ ਅਵਸਥਾ ਹੁੰਦੀ ਏ ਗੱਭਰੂ ਹੋਣ ਤੋਂ ਪਹਿਲਾਂ। ਗੁਰੂ ਜੀ ਦਾ ਜੀ ਫੇਰ ਪਰਮੇਸ਼ਰ ਜੀ ਦੇ ਪਿਆਰ ਵਿੱਚ ਖਿਚੀਂਦਾ ਰਹੇ। ਕਈ ਦਿਨਾਂ ਤੋਂ ਹੁਣ ਆਪ ਨੇ ਚੁੱਪ ਧਾਰ ਲਈ। ਕਦੇ ਘਰੇ ਆਪਣੇ ਸੌਣ ਵਾਲੇ ਦਲਾਨ ਵਿੱਚ ਪਏ ਰਹਿਣਾ, ਕਦੇ ਬਾਹਰ ਬੰਨ ਵਿੱਚ ਜਾ ਕੇ ਸਮਾਧੀ ਲਾ ਕੇ ਬੈਠ ਰਹਿਣਾ। ਭਲਾ ਸਮਾਧੀ ਕੀ ਹੁੰਦੀ ਹੈ? ਪਰਮੇਸ਼ਰ ਦੇ ਪਿਆਰੇ ਜਦ ਉਸ ਦੇ ਧਿਆਨ ਵਿੱਚ ਮਨ ਲਾ ਕੇ ਬੈਠ ਜਾਂਦੇ ਹਨ ਤੇ ਹੋਰ ਕੁਝ ਨਹੀਂ ਸੋਚਦੇ, ਉਸ ਨੂੰ ਸਮਾਧੀ ਆਖਦੇ ਹਨ। ਧਿਆਨ ਕੀ ਹੁੰਦਾ ਏ? ਜਿਵੇਂ ਬੱਚੇ ਭਾਈ ਦੀ ਦਿੱਤੀ ਸੰਥਿਆ ਜਾਂ ਫਿਰ ਉਸਤਾਦ ਦਾ ਦਿੱਤਾ ਸਬਕ ਜੇ ਐਵੇਂ ਪੜ੍ਹੀ ਜਾਣ ਤਾਂ ਯਾਦ ਨਹੀਂ ਹੁੰਦਾ, ਪਰ ਜੇ ਮਨ ਲਾ ਕੇ ਪੜ੍ਹਨ ਤੇ ਮਨ ਹੋਰ ਪਾਸੇ ਨਾ ਜਾਵੇ ਤਾਂ ਛੇਤੀ ਯਾਦ ਹੋ ਜਾਂਦਾ ਹੈ। ਸੋ ਜੋ ਮਨ ਨੂੰ ਇੱਕ ਪਾਸੇ ਲਾਈ ਰੱਖਣਾ, ਇਹ ਹੈ ਧਿਆਨ। ਸੋ ਗੁਰੂ ਜੀ ਤਾਂ ਵਿੱਦਿਆ ਅੰਦਰੋਂ ਹੀ ਜਾਣਦੇ ਸਨ, ਜੋ ਜੋ ਪੜ੍ਹਾਓ ਝੱਟ ਪੜ੍ਹ ਜਾਂਦੇ ਸਨ, ਕੋਈ ਜਾਣੇ ਅੱਗੇ ਹੀ ਪੜ੍ਹੇ ਹੋਏ ਹਨ। ਉਹਨਾਂ ਨੂੰ ਪਰਮੇਸ਼ਰ ਜੀ ਨਾਲ ਪਿਆਰ ਸੀ, ਉਸੇ ਦੀਆਂ ਗੱਲਾਂ ਸੁਣ ਕੇ ਖੁਸ਼ ਹੁੰਦੇ ਸਨ, ਉਸੇ ਦੀਆਂ ਗੱਲਾਂ ਕਰਕੇ ਫੁੱਲਾਂ ਵਾਂਗੂ ਖਿੜ ਜਾਂਦੇ ਸਨ, ਉਸੇ ਦੇ ਪਿਆਰ ਦੇ ਗੀਤ ਬਣਾ ਕੇ ਗਾਉਂਦੇ ਰਹਿੰਦੇ ਸਨ। ਘਰੋਂ ਉੱਠ ਕੇ ਬਾਹਰ ਉਜਾੜ ਵਿੱਚ ਬੂਟਿਆਂ ਹੇਠ ਸਮਾਧੀ ਲਾ ਕੇ ਦਿਨ ਗੁਜ਼ਾਰ ਦਿੰਦੇ ਸਨ। ਜੇ ਕੋਈ ਸਾਧ ਸੰਤ ਆ ਜਾਵੇ ਤਾਂ ਉਸ ਨਾਲ ਗੱਲੀਂ ਲੱਗ ਪੈਂਦੇ, ਭੈਣ ਨਾਲ ਰੱਬ ਦੀਆਂ ਗੱਲਾਂ ਕਰਦੇ ਸਨ। ਭੈਣ ਨਾਨਕੀ ਜੀ ਨੂੰ ਇਹ ਵਿਸ਼ਵਾਸ ਆ ਗਿਆ ਸੀ ਕਿ ਇਹ ਰੱਬ ਜੀ ਦਾ ਪਿਆਰਾ ਉਸ ਰੱਬ ਦਾ ਆਪਣਾ ਬਾਲਕਾ ਹੈ। ਇਹ ਬੀਬੀ ਪਹਿਲਾ ਬੰਦਾ ਸੀ ਜਿਸ ਨੂੰ ਗੁਰੂ ਜੀ ਦਾ ਸਿਦਕ ਬੱਝਾ ਸੀ ਕਿ ਸਾਡੇ ਵਿੱਚ ਤਾਂ ਇਹ ਚੋਜ ਕਰਦਾ ਹੈ, ਪਰ ਵਿੱਚੋਂ ਉਸ ਨਾਲ ਰਤਾ ਰਹਿੰਦਾ ਹੈ। ਮਾਂ ਕਦੇ ਉਦਾਸ ਹੁੰਦੀ, ਕਦੇ ਗਿਲਾ ਕਰਦੀ ਤਾਂ ਭੈਣ ਮਾਂ ਨੂੰ ਸਮਝਾਉਂਦੀ, ਆਖਦੀ, ਮਾਂ ਵੀਰ ਤੇ ਕੋਈ ਲਾਲ ਏ, ਕੋਈ ਹੀਰਾ ਏ, ਲੋਕੀ ਤੈਨੂੰ ਆਖਦੇ ਹਨ ਕਿ ਵੀਰ ਕਮਲਾ ਏ, ਲੋਕੀ ਆਪ ਸ਼ੁਦਾਈ ਹਨ, ਉਹਨਾਂ ਦੀਆਂ ਅੱਖੀਆਂ ਪਰਖ ਨਹੀਂ ਸਕਦੀਆਂ, ਵੀਰ ਪਰਮੇਸ਼ਰ ਦੇ ਰੰਗ ਰਤਾ ਰਹਿੰਦਾ ਏ। ਰਾਏ ਬੁਲਾਰ ਨੂੰ ਵੀ ਤਿੰਨ ਗੱਲਾਂ ਵੇਖ ਕੇ ਅਮੰਨਾ ਆ ਗਿਆ ਸੀ ਕਿ ਇਹ ਰੱਬ ਦਾ ਭੇਜਿਆ ਆਇਆ ਹੈ। ਅਮੰਨਾ ਆਉਣਾ ਦਾ ਮਤਲਬ ਗੱਲ ਮੰਨਣ ਵਿੱਚ ਆ ਗਈ, ਵਿਸ਼ਵਾਸ ਆ ਗਿਆ। ਇਹ ਬੱਚਾ ਨਹੀਂ, ਇਹ ਦਾਨਿਆਂ ਦਾ ਦਾਨਾ ਏ ਤੇ ਪੂਰਾ ਪੂਰਾ ਪੈਗੰਬਰ ਹੈ। ਰਾਏ ਬੁਲਾਰ ਦੂਸਰਾ ਬੰਦਾ ਸੀ ਜਿਸ ਨੇ ਗੁਰੂ ਜੀ ਨੂੰ ਬਾਲਪਣੇ ਵਿੱਚ ਹੀ ਪਛਾਣ ਲਿਆ ਸੀ। ਇਸ ਦਾ ਭਰੋਸਾ ਐਸਾ ਬੱਝਾ ਕਿ ਸਾਰੀ ਉਮਰ ਪੱਕਾ ਰਿਹਾ। ਰਾਏ ਬੁਲਾਰ ਕਦੇ ਵੀ ਨਾ ਡੋਲਿਆ। ਰਾਏ ਬੁਲਾਰ ਨੇ ਗੁਰੂ ਨਾਨਕ ਦੇਵ ਜੀ ਤੋਂ ਮੱਤ ਲਈ, ਉਸ ਤੋਂ ਪਰਮੇਸ਼ਰ ਦਾ ਪਿਆਰ ਲੀਤਾ। ਉਹ ਗੁਰੂ ਜੀ ਦਾ ਡਾਢਾ ਪੱਕਾ ਪਿਆਰ ਵਾਲਾ ਸਿੱਖ ਹੋਇਆ। ਪਰ ਮਾਂ ਪਿਓ ਨੂੰ ਮਮਤਾ ਫੜੀ ਰੱਖਦੀ ਸੀ। ਮਮਤਾ ਹੁੰਦੀ ਏ ਮੋਹ ਕਿ ਇਹ ਮੇਰਾ ਏ, ਪਰ ਇਹ ਮਮਤਾ ਗੁਣਾਂ ਦੀ ਪਛਾਣ ਨਹੀਂ ਹੋਣ ਦਿੰਦੀ। ਮਮਤਾ ਵਾਲਾ ਦੁਨੀਆ ਵਿੱਚ ਜੋ ਮੋਟੇ-ਮੋਟੇ ਸੁੱਖ ਦਿਸਦੇ ਹਨ, ਸਿਰਫ ਉਸ ਉਸ ਪਾਸੇ ਵੱਲ ਹੀ ਵੇਖਦਾ ਹੈ। ਸੋ ਮਾਤਾ ਪਿਤਾ ਮੋਹ ਪਿਆਰ ਤਾਂ ਕਰਦੇ ਸਨ, ਪਰ ਝੁਰਦੇ ਸਨ ਕਿ ਇਹ ਲੋਕਾਂ ਦੇ ਪੁੱਤਾਂ ਵਾਂਗੂ ਨਿਰਾ ਪੜ੍ਹਦਾ ਸੁਣਦਾ ਤੇ ਕੰਮਕਾਜ ਵਿੱਚ ਲੱਗ ਕੇ ਖੱਟਣ ਕਮਾਉਣ ਵਿੱਚ ਕਿਉਂ ਨਹੀਂ ਰੁੱਝ ਜਾਂਦਾ। ਇਹ ਦੁਨੀਆ ਵਿੱਚ ਵੱਡਾ ਬਣੇ, ਪੈਸੇ ਰੁਪਏ ਕਮਾ ਕੇ ਲਿਆਵੇ, ਹੱਸੇ ਖੇਡੇ, ਸਾਕਾਂ ਅੰਗਾਂ ਵਿੱਚ ਫਿਰੇ, ਨਾਮਣਾ ਖੱਟੇ। ਉਹ ਨਹੀਂ ਸਨ ਸਮਝਦੇ ਕਿ ਇਹ ਦੁਨੀਆ ਦੇ ਦੁੱਖ ਦੂਰ ਕਰਨ ਆਇਆ ਏ, ਇਹ ਲੋਕਾਂ ਦੇ ਬਾਲਾਂ ਵਰਗਾ ਬਾਲ ਨਹੀਂ, ਇਹ ਤਾਂ ਉੱਚਾ ਸੁੱਚਾ ਉਸ ਰੱਬ ਦਾ ਪਿਆਰਾ ਏ, ਦੁਨੀਆ ਨੂੰ ਪਿਆਰ ਸਿਖਾ ਰਿਹਾ ਏ, ਭਲਾ ਕਰਨ ਦੀ ਜਾਂਚ ਦੱਸ ਰਿਹਾ ਏ। ਇਸ ਕਰਕੇ ਉਹ ਗੁਰੂ ਜੀ ਦੇ ਰੰਗ ਵੇਖ ਕੇ ਉਦਾਸ ਹੁੰਦੇ ਸਨ।
ਗੁਰੂ ਜੀ ਜਦੋਂ ਚੁੱਪ ਕਰਦੇ ਤੇ ਉਦਾਸ ਮਸਤਾਨੇ ਜਿਹੇ ਦਿਸਦੇ ਸਨ, ਤਦੋਂ ਉਹ ਦੁਨੀਆ ਦਾ ਦੁੱਖ ਦੇਖਦੇ ਇਸ ਦੇ ਭਲੇ ਦੇ ਫਿਕਰ ਵਿੱਚ ਹੁੰਦੇ ਸਨ। ਕਦੇ ਪਰਮੇਸ਼ਰ ਦੇ ਪਿਆਰ ਵਿੱਚ ਮਸਤ ਹੋ ਜਾਂਦੇ ਸਨ। ਇਸ ਤਰ੍ਹਾਂ ਕੋਈ ਉੱਚੇ ਉੱਚੇ ਰੰਗ ਅੰਦਰ ਹੁੰਦੇ ਸਨ, ਪਰ ਮਾਪੇ ਇਹ ਸੋਚਦੇ ਸਨ ਕਿ ਇਹ ਲੋਕਾਂ ਵਾਂਗੂ ਖਾਵੇ ਪੀਵੇ, ਖੱਟੇ ਕਮਾਵੇ, ਧਨ ਜੋੜੇ ਤੇ ਵੱਡਾ ਬਣੇ। ਇਸ ਤੋਂ ਅੱਗੇ ਉਹ ਕੁਝ ਨਹੀਂ ਸਨ ਸੋਚਦੇ। ਉਹ ਨਹੀਂ ਸਮਝਦੇ ਕਿ ਗੁਰੂ ਅਸਲ ਵਿੱਚ ਰੱਬ ਜੀ ਦਾ ਪੁੱਤਰ ਹੈ, ਜੋ ਦੁਨੀਆ ਵਿੱਚ ਰੱਬ ਜੀ ਦਾ ਕੰਮ ਕਰਨ ਆਇਆ ਏ, ਜੋ ਭੁੱਲੇ ਹੋਏ ਲੋਕਾਂ ਨੂੰ ਪਰਮੇਸ਼ਰ ਜੀ ਦੇ ਨਾਲ ਜੋੜ ਦੇਵੇ ਤਾਂ ਕਿ ਲੋਕਾਂ ਨੂੰ ਸੱਚੀ ਮੁੱਚੀ ਦਾ ਸੁੱਖ ਮਿਲੇ। ਸੋ ਕੁਝ ਦਿਨ ਇਸ ਤਰ੍ਹਾਂ ਦੁਨੀਆ ਦੇ ਓਪਰੇ ਓਪਰੇ ਰਹਿੰਦੇ ਮਸਤਾਨੇ ਜਿਹੇ ਵਰਤਦੇ ਗੁਰੂ ਜੀ ਫੇਰ ਖਿੜ ਪਏ ਤੇ ਹੱਸਣ ਬੋਲਣ ਲੱਗ ਪਏ। ਤਦ ਇੱਕ ਦਿਨ ਮਾਂ ਪਿਓ ਨੇ ਸਮਝਾਇਆ। ਮਹਿਤਾ ਕਾਲੂ ਜੀ ਬੋਲੇ, ਪਿਤਾ ਜੀ, ਬੱਚਾ ਤੂੰ ਹੁਣ ਸਿਆਣਾ ਹੋ ਰਿਹਾ ਹੈ, ਮੇਰੀ ਉਮਰ ਵਡੇਰੀ ਹੈ, ਤੂੰ ਘਰ-ਬਾਰ ਸੰਭਾਲ ਤੇ ਇਹ ਰਸਤੇ ਉਦਾਸੀਆਂ ਦੇ ਛੱਡ ਦੇ। ਜਿਸ ਕੰਮ ਵਿੱਚ ਤੇਰਾ ਜੀਉ ਲੱਗੇ, ਜੀ ਲੱਗੇ, ਉਹ ਕੰਮ ਤੇਰੀ ਮਨਮਰਜ਼ੀ ਦਾ ਕਰਾ ਦਿੰਦੇ ਹਾਂ। ਜੇ ਤੂੰ ਚਾਹੇ ਖੇਤੀ ਦਾ ਕੰਮ ਤਾਂ ਕਾਮੇ ਰੱਖ ਦਿੰਦੇ ਹਾਂ, ਜ਼ਮੀਨ ਆਪਣੀ ਹੈ ਹੀ, ਵਾਹੀ ਕਰਾਇਆ ਕਰ ਤੇ ਇਉਂ ਕਮਾਈ ਕਰ ਤੇ ਘਰ-ਬਾਰ ਸੰਭਾਲ ਲੈ। ਜੇ ਵਾਹੀ ਨੂੰ ਜੀ ਨਾ ਕਰੇ ਤਾਂ ਜਿਸ ਸ਼ੈ ਦੀ ਆਖੇ ਹੱਟੀ ਪਾ ਦਿੰਦੇ ਹਾਂ, ਵਪਾਰ ਕਰੋ ਤੇ ਖੱਟੀ ਕਮਾਈ ਕਰੋ। ਜੇ ਇਸ ਗੱਲ ਵਿੱਚ ਵੀ ਸਵੇਰ ਤੋਂ ਸ਼ਾਮ ਤੱਕ ਬੈਠਣਾ ਪੈਂਦਾ ਹੈ ਤੇ ਨਾ ਚੰਗਾ ਲੱਗੇ ਤੇ ਫਿਰਨ ਤੁਰਨ ਵਿੱਚ ਚਿੱਤ ਖੁਸ਼ ਹੋਵੇ ਤਾਂ ਬੱਚਾ ਜੀ ਤੁਹਾਨੂੰ ਸੌਦਾਗਰ ਘੋੜਿਆਂ ਦਾ ਬਣਾ ਦਿੰਦੇ ਹਾਂ। ਘੋੜੇ ਖਰੀਦੋ, ਵੇਚੋ, ਦੇਸ਼ਾਂ ਦੇਸ਼ਾਂਤਰਾਂ ਵਿੱਚ ਫਿਰੋ, ਕਿਤੋਂ ਲਏ ਕਿਤੇ ਵੇਚੇ, ਇਹ ਖੱਟੀ ਕਮਾਈ ਕਰੋ। ਨਾਲੇ ਤਾਂ ਇਸ ਤਰ੍ਹਾਂ ਤੁਸੀਂ ਫਿਰਦੇ ਤੁਰਦੇ ਰਹੋਗੇ, ਨਾਲੇ ਰੁਪਈਏ ਖੱਟ ਲਿਆ ਕਰੋਗੇ। ਤੁਹਾਡਾ ਸੁਭਾਅ ਬਹੁਤ ਫਿਰਨ ਤੁਰਨ ਵਾਲਾ ਪਿਆ ਦਿਸਦਾ ਏ। ਜੇ ਇਸ ਕੰਮੇ ਵੀ ਰਾਜੀ ਨਹੀਂ ਤਾਂ ਫਿਰ ਬੱਚਾ ਜੀ ਮੇਰੇ ਵਾਂਗੂ ਨੌਕਰੀ ਕਰ ਲਓ। ਇੱਥੇ ਦੇਸ਼ ਕੇ ਕਿਤੇ ਪ੍ਰਦੇਸ਼ ਵਿੱਚ ਸਰਕਾਰੀ ਚਾਕਰੀ ਲੈ ਦਿੰਦੇ ਹਾਂ। ਨੌਕਰੀ ਵਿੱਚ ਬੱਧੀ ਤਨਖਾਹ ਆ ਜਾਂਦੀ ਹੈ, ਹਰ ਮਹੀਨੇ ਜਾਂ ਦੋ ਮਹੀਨੇ ਜਿੰਨੇ ਰੁਪਈਏ ਮਾਲਕ ਦੇ ਨਾਲ ਆਪਾਂ ਮੰਨ ਲਈਏ ਮਿਲ ਜਾਂਦੇ ਹਨ। ਕੁਝ ਖਾਧੇ, ਕੁਝ ਮੇਰੇ ਵਾਂਗ ਜੋੜੇ, ਇਉਂ ਵੀ ਰੁਪਈਏ ਇਕੱਠੇ ਹੋ ਜਾਂਦੇ ਹਨ। ਲੋਕਾਂ ਵਿੱਚ ਚੰਗੇ ਚੰਗੇ ਬਣ ਕੇ ਬਹੀਦਾ ਹੈ। ਸੋ ਬੇਟਾ ਜਿਸ ਕੰਮ ਜੀ ਲੱਗੇ ਸੋ ਕੰਮ ਤੇਰੀ ਖੁਸ਼ੀ ਆਵੇ ਦੱਸ। ਤਦ ਗੁਰੂ ਜੀ ਬੋਲੇ, ਬਾਬਲ ਜੀਓ, ਤੁਸਾਂ ਪਤਾ ਹੈ ਜੋ ਇੱਥੋਂ ਅਸੀਂ ਤੁਰ ਜਾਣਾ ਹੈ ਤਾਂ ਇੱਥੇ ਇਕੱਠੇ ਕੀਤੇ ਹੋਏ ਇੱਥੇ ਛੱਡ ਜਾਣੇ ਪੈਣੇ ਹਨ, ਫੇਰ ਅੱਗੇ ਜਾਣਾ ਹੈ। ਮੈਨੂੰ ਫਿਕਰ ਅੱਗੇ ਦਾ ਹੈ, ਮੈਂ ਸੋਚਣਾ ਪਿਆ ਹਾਂ ਕਿ ਅੱਗੇ ਜਾ ਕੇ ਲੋਕੀ ਕੀ ਕਰਨਗੇ। ਸੋ ਬਾਬਲ ਜੀ, ਮੈਂ ਜੋ ਵਿਹਾਰ ਤੁਸਾਂ ਦੱਸੇ ਹਨ ਸਾਰੇ ਹੀ ਕੀਤੇ ਹਨ ਤੇ ਰੋਜ਼ ਕਰਦਾ ਹਾਂ। ਮਹਿਤਾ ਕਾਲੂ ਜੀ ਕਹਿੰਦੇ, ਪੁੱਤਰ ਸਾਨੂੰ ਤਾਂ ਤੂੰ ਕੋਈ ਵਿਹਾਰ ਕਰਦਾ ਨਹੀਂ ਪਿਆ ਦਿਸਦਾ। ਤਦ ਗੁਰੂ ਜੀ ਬੋਲੇ, ਬੀਬੇ ਬਾਬਲ ਜੀ, ਮੈਂ ਵਾਹੀ ਦਾ ਕੰਮ ਇਉਂ ਕਰਦਾ ਹਾਂ, ਮੇਰਾ ਮਨ ਵਾਹੀ ਕਰਨ ਵਾਲਾ ਹੈ। ਇਹ ਮੇਰਾ ਸਰੀਰ ਜਿਸ ਨੂੰ ਪਿੰਡਾ ਵੀ ਕਹਿੰਦੇ ਹਾਂ, ਇਹ ਮੇਰੀ ਭੋਂ ਹੈ, ਜ਼ਮੀਨ ਹੈ, ਜਿਸ ਵਿੱਚ ਮੈਂ ਪਰਮੇਸ਼ਰ ਆਪਣੇ ਵੱਡੇ ਬਾਪੂ ਜੀ ਦਾ ਨਾਮ ਪਿਆ ਬੀਜਦਾ ਹਾਂ। ਇਸ ਖੇਤੀ ਨੂੰ ਪਾਣੀ ਵੀ ਦਿੰਦਾ ਹਾਂ। ਉਹ ਪਾਣੀ ਹੈ ਉਹ ਕੰਮ ਨਾ ਕਰਨੇ ਜੋ ਮੇਰੇ ਉੱਚੇ ਬਾਬਲ ਨੂੰ ਨਹੀਂ ਭਾਉਂਦੇ। ਜੋ ਗੱਲਾਂ ਕਰਕੇ ਮੈਂ ਉਸ ਕੋਲ ਸ਼ਰਮਿੰਦਾ ਹੋਵਾਂ, ਅੱਖਾਂ ਨੀਵੀਆਂ ਕਰਾਂ, ਉਹ ਮੈਂ ਬਾਪੂ ਜੀ ਨਹੀਂ ਕਰਦਾ। ਇਹ ਜੇ ਪਾਣੀ ਮੇਰੀ ਖੇਤੀ ਦਾ। ਫਿਰ ਜੋ ਕੁਛ ਤੁਸੀਂ ਦਿੰਦੇ ਹੋ ਖਾ ਕੇ ਖੁਸ਼ ਰਹਿੰਦਾ ਹਾਂ, ਹੋਰ ਹੋਰ ਨਹੀਂ ਤਰਸਦਾ। ਇਹ ਜੇ ਸੁਹਾਗਾ ਜੋ ਮੈਂ ਬੀਜ ਬੀ ਕੇ ਫੇਰਦਾ ਹਾਂ। ਸੁਹਾਗਾ ਕੀ ਹੁੰਦਾ ਹੈ? ਜ਼ਿਮੀਂਦਾਰ ਪਹਿਲੋਂ ਹਲ ਵਾਹੁੰਦਾ ਹੈ, ਫਿਰ ਸੁਹਾਗਾ ਫੇਰ ਕੇ ਡਿੱਲ ਭੰਨਦਾ ਹੈ।
ਮਤਲਬ ਜੋ ਮਿੱਟੀ ਦੀਆਂ ਡਲੀਆਂ ਬਣ ਜਾਂਦੀਆਂ ਹਨ ਉਹਨਾਂ ਨੂੰ ਭੰਨਦਾ ਹੈ, ਮਿੱਟੀ ਨੂੰ ਧੂੜ ਵਾਂਗੂ ਬਰੀਕ ਕਰ ਸੁੱਟਦਾ ਹੈ, ਤਾਂ ਬੀਜ ਬੀਜਦਾ ਏ। ਫੇਰ ਬੀ ਬੀਜ ਕੇ ਸੁਹਾਗਾ ਫੇਰਦਾ ਏ। ਜੋ ਬੀਜ ਮਿੱਟੀ ਵਿੱਚ ਕੱਜੇ ਜਾਣ, ਢਕੇ ਜਾਣ, ਨੰਗੇ ਰਹੇ ਤਾਂ ਚਿੜੀਆਂ ਖਾ ਜਾਣਗੀਆਂ। ਸੋ ਗੁਰੂ ਜੀ ਨੇ ਦੱਸਿਆ ਕਿ ਇਹ ਮੇਰਾ ਸੁਹਾਗਾ ਏ ਕਿ ਜੋ ਮੇਰਾ ਬਾਬਲ ਵੱਡਾ ਸਮਰੱਥ ਬਾਬਲ ਦੇਵੇ ਉਸ ਉੱਤੇ ਰਾਜੀ ਰਹਾਂ ਤੇ ਮੇਰਾ ਮਨ ਲੋਭ ਲਾਲਚ ਵਿੱਚ ਨਾ ਜਾਵੇ। ਬਾਪੂ ਜੀ ਇਸ ਨੂੰ ਪੜ੍ਹੇ ਲਿਖੇ ਲੋਕ ਸੰਤੋਖ ਆਖਦੇ ਹਨ। ਮੈਂ ਫੇਰ ਗਰੀਬੀ ਵਿੱਚ ਰਹਿ ਕੇ ਖੁਸ਼ ਹਾਂ, ਪੈਸਿਆਂ ਰੁਪਈਆਂ ਦੀ ਲੋੜ ਨਹੀਂ, ਨਾ ਰੁਪਈਏ ਇਕੱਠੇ ਕਰਕੇ ਆਕੜੇ ਫਿਰਨ ਦੀ ਲੋੜ ਏ। ਮੈਂ ਚਾਹੁੰਦਾ ਹਾਂ ਮਨੋਂ ਵੀ ਗਰੀਬ ਰਹਾਂ ਤੇ ਵੇਸ ਵੀ ਗਰੀਬੀ ਦਾ ਰੱਖਾਂ। ਫੇਰ ਮੈਂ ਹੱਟੀ ਵੀ ਪਾਈ ਏ। ਇਹ ਜੋ ਸਾਡੀ ਉਮਰ ਰੋਜ਼ ਬੀਤਦੀ ਜਾਂਦੀ ਹੈ, ਇਹ ਹੱਟੀ ਹੈ, ਇਸ ਉੱਤੇ ਵਪਾਰ ਹੋ ਰਿਹਾ ਹੈ, ਸਵਾਸ ਚੱਲ ਰਹੇ ਹਨ, ਇਸ ਵਿੱਚ ਸੌਦਾ ਪਾਈਏ ਆਪਣੇ ਵੱਡੇ ਬਾਬਲ ਪਰਮੇਸ਼ਰ ਦੇ ਨਾਮ ਦਾ। ਆਪਣਾ ਧਿਆਨ, ਆਪਣੀ ਸੋਚ ਉਸ ਵੱਲ ਲਾਈਏ। ਇਹ ਹੋਵੇ ਸਾਡਾ ਮਾਲ ਰੱਖਣ ਦਾ ਥਾਂ। ਜਿਵੇਂ ਹੱਟੀਆਂ ਵਾਲੇ ਮਾਲ ਇੱਕ ਥਾਂ ਪਾ ਰੱਖਦੇ ਹਨ, ਸੋ ਸੋਚ ਤੇ ਧਿਆਨ ਵਿੱਚ ਨਾਮ ਦਾ ਸੌਦਾ ਪਾਈ ਰੱਖੀਏ। ਇਸੇ ਤਰ੍ਹਾਂ ਬਾਪੂ ਜੀ ਘੋੜਿਆਂ ਦੀ ਸੌਦਾਗਰੀ ਕਰੀਏ, ਧਰਮ ਦੀਆਂ ਪੋਥੀਆਂ ਸੁਣੀਏ, ਉਹਨਾਂ ਵਿੱਚ ਲਿਖਿਆ ਹੈ ਕਿ ਸੱਚ ਖਰੀਦੋ। ਸੋ ਸਮਝ ਲਈਏ ਕਿ ਸੱਚ ਘੋੜਿਆਂ ਵਾਂਗੂ ਕੋਈ ਸੌਦਾਗਰੀ ਦੀ ਸ਼ੈ ਹੈ ਤੇ ਘੋੜੇ ਲੈ ਕੇ ਤੁਰਨਾ ਹੈ। ਸੋ ਚੰਗੇ ਬਣੀਏ, ਚੰਗਿਆਈਆਂ ਕਰੀਏ। ਸੋ ਇਹ ਘੋੜੇ ਲੈ ਕੇ ਚੱਲੀਏ ਆਪਣੇ ਬਾਬਲ ਨਿਰੰਕਾਰ ਦੇ ਦੇਸ਼ ਨੂੰ। ਜੇ ਬਾਪੂ ਜੀ ਚਾਕਰੀ ਆਖੋ ਤਾਂ ਚਾਕਰੀ ਇਹ ਕਰੀਏ ਕਿ ਰੱਬ ਦਾਤਾ ਦੇ ਉੱਤੇ ਮਨ ਜੋੜੀਏ ਕਿ ਸਾਡਾ ਮਾਲਕ ਹੈ ਅਤੇ ਉਸ ਦਾ ਨਾਮ ਜਪਣਾ, ਇਸ ਨੂੰ ਆਪਣੀ ਨੌਕਰੀ ਦਾ ਕੰਮ ਜਾਣੀਏ। ਦਿਨ ਰਾਤ ਮਾਲਕ ਪਿੱਛੇ ਭੱਜੇ ਫਿਰੀਦਾ ਹੈ, ਸੋ ਦਿਨੇ ਰਾਤ ਮਾੜੀਆਂ ਗੱਲਾਂ ਤੋਂ ਆਪ ਨੂੰ ਰੋਕੀਏ, ਠੱਲੀਏ, ਇਹ ਸਮਝੀਏ ਦੌੜ ਭੱਜ ਹੈ। ਤਾਂ ਬਾਪੂ ਜੀ ਚਾਕਰੀ ਵੀ ਹੋ ਗਈ। ਇਸ ਚਾਕਰੀ ਪਿਤਾ ਜੀ ਖੁਸ਼ੀ ਹੁੰਦੀ ਹੈ, ਮੂੰਹ ਉਜਲਾ ਹੁੰਦਾ ਹੈ, ਵੱਡਾ ਬਾਬਲ ਪਿਆਰ ਕਰਦਾ ਹੈ। ਤਾਂ ਪਿਤਾ ਜੀ ਨੇ ਕਿਹਾ, ਪੁੱਤਰ ਹੁਣੇ ਆਕਾਸ਼ੀ ਗੱਲਾਂ ਕਰਦਾ ਏਂ, ਬੁੱਢਾ ਤਾਂ ਹੋ ਲੈ, ਹੁਣ ਤਾਂ ਮਾਇਆ ਇਕੱਠੀ ਕਰ ਜੋ ਮੇਰੇ ਬਿਨਾਂ ਤੂੰ ਕਮਾਈ ਕਰਨ ਜੋਗਾ ਹੋ ਜਾਏ। ਗੁਰੂ ਜੀ ਨੇ ਕਿਹਾ, ਬਾਬਾ ਜੀਓ ਇਹ ਮਾਇਆ ਜੋ ਆਖਦੇ ਹੋ ਮੈਂ ਇਕੱਠੀ ਕਰਾਂ, ਇਹ ਤਾਂ ਇੱਥੇ ਪਈ ਰਹਿੰਦੀ ਹੈ, ਜੋ ਟੁਰ ਜਾਂਦਾ ਹੈ ਉਸ ਦੇ ਨਾਲ ਨਹੀਂ ਜਾਂਦੀ, ਫੇਰ ਇਕੱਠੀ ਕਰਨ ਦਾ ਕੀ ਗੁਣ ਹੋਇਆ? ਪਰ ਬਾਪੂ ਜੀ ਤੁਹਾਡੇ ਕੀ ਵੱਸ ਹੈ, ਇਸ ਮਾਇਆ ਨੇ, ਧਨ ਦੌਲਤ ਨੇ ਸਾਰੇ ਲੋਕਾਂ ਨੂੰ ਠੱਗ ਲਿਆ ਹੈ, ਸਾਰੇ ਇਸ ਦੇ ਪਿੱਛੇ ਭੱਜੇ ਫਿਰਦੇ ਹਨ। ਕੋਈ ਵਿਰਲਾ ਇਹ ਗੱਲ ਸਮਝਦਾ ਹੈ ਕਿ ਮਾਇਆ ਸਾਨੂੰ ਠੱਗ ਰਹੀ ਹੈ ਤੇ ਪਰਮੇਸ਼ਰ ਦੇ ਪਿਆਰ ਨੂੰ ਅੱਖੋਂ ਓਹਲੇ ਕਰ ਰਹੀ ਹੈ ਤੇ ਸਾਰੇ ਭੁੱਲੇ ਜਾ ਰਹੇ ਹਨ। ਇਹ ਵਾਲੀ ਸਾਰੀ ਗੱਲਬਾਤ ਰਾਗ ਸੋਰਠ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਜਿਵੇਂ ਕਿ ਆਪਾਂ ਪੜ੍ਹਦੇ ਹਾਂ, ਮਨ ਹਾਲੀ ਕਿਰਸਾਣੀ ਕਰਨੀ। ਤੇ ਇਹ ਗੱਲਾਂ ਕਰਦਿਆਂ ਕਰਦਿਆਂ ਰੱਬ ਬਾਬਲ ਦੇ ਪਿਆਰੇ ਬਾਲਕ ਨਾਨਕ ਸੋਹਣੇ ਦੇ ਨੈਣ ਉੱਚੇ ਹੁੰਦੇ ਗਏ, ਅੱਖਾਂ ਮੀਟ ਹੋ ਗਈਆਂ ਤੇ ਇਉਂ ਜਾਪੇ ਜਿਵੇਂ ਹੋਸ਼ ਕੋਈ ਨਹੀਂ ਰਹੀ, ਪਰ ਉਹ ਆਪਣੇ ਵੱਡੇ ਬਾਬਲ ਦੀਆਂ ਗੱਲਾਂ ਕਰਦੇ ਕਰਦੇ ਸਮਾਧੀ ਵਿੱਚ ਹੋ ਗਏ ਸਨ।